ਅੱਜ ਅਸੀਂ ਨਰਿੰਦਰ ਸਿੰਘ ਕਪੂਰ ਦੁਆਰਾ ਰਚਿਤ ਪੁਸਤਕ ਰਾਹ ਰਸਤੇ ਵਿੱਚੋਂ ਇੱਕ ਲੇਖ ਜਾਗਦੀਆਂ ਅੱਖਾਂ ਦੇ ਸੁਪਨੇ ਤੁਹਾਡੀ ਨਜ਼ਰ ਕਰ ਰਹੇ ਹਾਂ। ਵਿਦਵਾਨ ਲੇਖਕ ਲਿਖਦਾ ਹੈ, ਅਸੀਂ ਜਾਗਣ ਤੱਕ ਹੀ ਸੋ ਸਕਦੇ ਹਾਂ, ਅਸੀਂ ਸਫਲ ਹੋਣ ਤੱਕ ਹੀ ਲਾਪਰਵਾਹ ਹੋ ਸਕਦੇ ਹਾਂ। ਬਹੁਤੇ ਲੋਕ ਬਚਾਓ ਵਾਲੀ ਥਾਂ ਲੱਭਦੇ ਹਨ ਅਤੇ ਫਿਰ ਜੀਵਨ ਭਰ ਉੱਥੇ ਹੀ ਬੈਠੇ ਰਹਿੰਦੇ ਹਨ। ਖੁਸ਼ੀ ਅਤੇ ਖੇੜਾ ਮੱਧ ਸ਼੍ਰੇਣਿਕ ਆਦਰਸ਼ ਅਤੇ ਉਦੇਸ਼ ਹਨ। ਇਹ ਪੌੜੀ ਦੇ ਵਿਚਕਾਰ ਜਿਹੇ ਪਹੁੰਚਣ ਅਤੇ ਉੱਥੇ ਹੀ ਟਿਕੇ ਰਹਿਣ ਦਾ ਅਹਿਸਾਸ ਹਨ। ਅਜਿਹੇ ਲੋਕਾਂ ਦਾ ਜੀਵਨ ਉਦੇਸ਼ ਨੌਕਰੀ ਪ੍ਰਾਪਤ ਕਰਨਾ ਹੁੰਦਾ ਹੈ। ਨੌਕਰੀ ਦੌਰਾਨ ਅਸੀਂ ਮਨਸੂਬੇ ਬਣਾਉਂਦੇ ਰਹਿੰਦੇ ਹਾਂ, ਸੁਪਨੇ ਬੁਣਦੇ ਰਹਿੰਦੇ ਹਾਂ, ਪਰ ਉਹ ਕਦੇ ਯਥਾਰਥ ਨਹੀਂ ਬਣਦੇ। ਨੌਕਰੀ ਦਾ ਇੱਕ ਮਾੜਾ ਪੱਖ ਇਹ ਵੀ ਹੈ ਕਿ ਇਹ ਸਾਡੇ ਤੋਂ ਨੌਕਰੀ ਛੱਡਣ ਦੀ ਹਿੰਮਤ ਖੋਹ ਲੈਂਦੀ ਹੈ। ਨੌਕਰੀ ਦੀ ਪਕੜ ਇਤਨੀ ਪੀਡੀ ਹੋ ਜਾਂਦੀ ਹੈ ਕਿ ਸੇਵਾ ਮੁਕਤ ਹੋਣ ਵੇਲੇ ਵੀ ਹਰ ਕਿਸੇ ਦੀ ਇਹੋ ਇੱਛਾ ਹੁੰਦੀ ਹੈ ਕਿ ਕੁਝ ਸਾਲ ਨੌਕਰੀ ਕਰਨ ਲਈ ਹੋਰ ਮਿਲ ਜਾਣ। ਦੂਜੇ ਪਾਸੇ ਉਹ ਲੋਕ ਹਨ ਜਿਹੜੇ ਵਪਾਰ ਦੇ ਖਤਰੇ ਮੁੱਲ ਲੈਂਦੇ ਹਨ ਜਾਂ ਕੁਝ ਉਪਜਾਉਣ ਦਾ ਉਪਰਾਲਾ ਕਰਦੇ ਹਨ ਅਤੇ ਦੌਲਤਮੰਦ ਹੋ ਨਿਬੜਦੇ ਹਨ। ਆਮ ਕਰਕੇ ਦੌਲਤਮੰਦ ਵਪਾਰ ਅਤੇ ਉਤਪਾਦਨ ਦੇ ਖੇਤਰ ਨਾਲ ਸੰਬੰਧਿਤ ਹੁੰਦੇ ਹਨ। ਇਸ ਦਾ ਕਾਰਨ ਇਹ ਹੈ ਕਿ ਉਹਨਾਂ ਵਿੱਚ ਖਤਰੇ ਮੁੱਲ ਲੈਣ, ਘਾਟਿਆਂ ਅਤੇ ਹਾਰਾਂ ਨੂੰ ਬਰਦਾਸ਼ਤ ਕਰਨ, ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਅਤੇ ਆਪਣੇ ਕੀਤੇ ਫੈਸਲਿਆਂ ਦਾ ਨਤੀਜਾ ਭੁਗਤਣ ਦਾ ਜਿਗਰਾ ਹੁੰਦਾ ਹੈ। ਉਹ ਸੂਰਜ ਵਾਂਗ ਨਿਰੰਤਰ ਕਾਰਜਸ਼ੀਲ ਰਹਿੰਦੇ ਹਨ। ਸਾਰੇ ਵਿਅਕਤੀਆਂ ਨੂੰ ਤਿੰਨ ਮੁੱਖ ਵੰਨਗੀਆਂ ਵਿੱਚ ਵੰਡਿਆ ਜਾ ਸਕਦਾ ਹੈ: ਪਿਛਾਂਹ ਖਿੱਚੂ, ਸਥਿਰ ਰਹਿਣ ਵਾਲੇ ਅਤੇ ਅਗਾਂਹ ਵਧੂ। ਸੰਸਾਰ ਵਿੱਚ ਦੌਲਤ ਉਪਜਾਉਣ ਦਾ ਕਾਰਜ ਉਹ ਲੋਕ ਕਰਦੇ ਹਨ ਜਿਨ੍ਹਾਂ ਦੀ ਟੇਕ ਭਵਿੱਖ ਉੱਤੇ ਹੁੰਦੀ ਹੈ। ਭਾਰਤ ਵਿੱਚ ਬਹੁਗਿਣਤੀ ਉਹਨਾਂ ਲੋਕਾਂ ਦੀ ਹੈ ਜਿਹੜੇ ਲੰਘ ਗਏ ਸਤਯੁਗ ਨੂੰ ਉਡੀਕ ਰਹੇ ਹਨ ਜਾਂ ਜਿਹੜੇ ਪਰੰਪਰਾ ਨਾਲ ਪੂਰਨ ਭਾਂਤ ਇਕਸੁਰ ਹੋਏ ਹੋਏ ਹਨ। ਅਸੀਂ ਭਾਰਤੀ ਦੌਲਤ ਦੇ ਵਿਰੋਧੀ ਹਾਂ। ਸਾਡੇ ਦੇਸ਼ ਵਿੱਚ ਅਮੀਰੀ ਨੂੰ ਭੰਡਿਆ ਗਿਆ ਹੈ ਅਤੇ ਗਰੀਬੀ ਨੂੰ ਵਡਿਆਇਆ ਗਿਆ ਹੈ। ਸਾਨੂੰ ਭਾਰਤੀਆਂ ਨੂੰ ਅਮੀਰੀ ਨਾਲ ਚਿੜ ਹੈ। ਲੰਮੇ ਅਰਸੇ ਤੋਂ ਅਸੀਂ ਅਮੀਰੀ ਨੂੰ ਬੇਈਮਾਨੀ, ਠੱਗੀ, ਝੂਠ, ਫਰੇਬ, ਛਲ, ਸ਼ੋਸ਼ਣ ਆਦਿ ਨਾਲ ਜੋੜਿਆ ਹੋਇਆ ਹੈ। ਅਮੀਰੀ ਦੀਆਂ ਗਲਤ ਉਦਾਹਰਨਾਂ ਸਾਹਮਣੇ ਰੱਖ ਕੇ ਅਮੀਰੀ ਅਤੇ ਦੌਲਤ ਪ੍ਰਤੀ ਆਪਣੇ ਦ੍ਰਿਸ਼ਟੀਕੋਣ ਵਿੱਚ ਅਸੀਂ ਟੀਰ ਪੈਦਾ ਕਰ ਲਿਆ ਹੈ। ਇਹ ਦ੍ਰਿਸ਼ਟੀਕੋਣ ਸਾਡੀ ਖੁਸ਼ਹਾਲੀ ਦੇ ਰਾਹ ਦੀ ਵੱਡੀ ਰੁਕਾਵਟ ਬਣ ਗਿਆ ਹੈ। ਸਾਡੇ ਦੇਸ਼ ਵਿੱਚ ਕੁਝ ਅਮੀਰ ਲੋਕ ਤਾਂ ਹਨ, ਪਰ ਦੌਲਤਮੰਦ ਲੋਕਾਂ ਦੀ ਗਿਣਤੀ ਬਹੁਤੀ ਨਹੀਂ। ਅਮੀਰ ਉਹ ਹੈ ਜਿਹੜਾ ਖੁੱਲ੍ਹਾ ਖਰਚ ਕਰੇ, ਪਰ ਦੌਲਤਮੰਦ ਉਹ ਹੈ ਜਿਹੜਾ ਬਚਤ ਕਰਕੇ ਹੋਰ ਦੌਲਤ ਉਪਜਾਏ। ਅਮੀਰਾਂ ਕੋਲ ਸਭ ਕੁਝ ਖਰੀਦਣ ਦੀ ਸਮਰੱਥਾ ਹੁੰਦੀ ਹੈ, ਪਰ ਵੇਚਣ ਯੋਗ ਕੁਝ ਨਹੀਂ ਹੁੰਦਾ। ਦੌਲਤਮੰਦ ਆਪਣੇ ਧਨ ਨੂੰ ਬੀਜ ਵਾਂਗ ਵਰਤਦੇ ਹਨ, ਜਿਸ ਤੋਂ ਹੋਰ ਫਸਲ ਉਪਜਾਈ ਜਾਂਦੀ ਹੈ।
ਅਮੀਰ ਹੋਣ ਅਤੇ ਦੌਲਤਮੰਦ ਹੋਣ ਵਿੱਚ ਅੰਤਰ ਹੈ। ਦੌਲਤ ਉਹ ਹੁੰਦੀ ਹੈ ਜੋ ਤੁਸੀਂ ਬਚਾਉਂਦੇ ਹੋ। ਬੱਚਤ ਤੁਹਾਨੂੰ ਆਜ਼ਾਦ ਕਰਦੀ ਹੈ। ਇਸ ਨਾਲ ਚੀਜ਼ਾਂ ਖਰੀਦਣ ਦੀ ਸ਼ਕਤੀ ਵੱਧਦੀ ਹੈ, ਪਰ ਖਰੀਦਣ ਦੀ ਲੋੜ ਘਟਦੀ ਹੈ। ਦੌਲਤਮੰਦਾਂ ਕੋਲ ਇੰਨਾ ਧਨ ਹੈ ਕਿ ਜੇ ਉਹ ਅੱਜ ਤੋਂ ਕਮਾਉਣਾ ਬੰਦ ਕਰ ਦੇਣ ਤਾਂ ਵੀ ਕਈ ਪੁਸ਼ਤਾਂ ਤੱਕ ਅਜੋਕੀ ਪੱਧਰ ਵਾਲਾ ਜੀਵਨ ਜੀ ਸਕਦੇ ਹਨ। ਪਰ ਉਹ ਅੱਜ ਵੀ ਕੰਮ ਇਵੇਂ ਕਰਦੇ ਹਨ ਜਿਵੇਂ ਉਹਨਾਂ ਨੇ ਅੱਜ ਦੀ ਆਮਦਨ ਨਾਲ ਕੱਲ੍ਹ ਦੇ ਖਰਚ ਚਲਾਉਣੇ ਹੋਣ। ਦੌਲਤ ਮਿਹਨਤ ਕਰਨ, ਬੱਚਤ ਕਰਨ, ਖਰਚੇ ਵਿਉਂਤਣ ਅਤੇ ਸਵੈ ਕਾਬੂ ਵਿੱਚੋਂ ਉਪਜਦੀ ਹੈ। ਜਦੋਂ ਕਿਸੇ ਕੋਲ ਦੌਲਤ ਹੁੰਦੀ ਹੈ ਤਾਂ ਉਸ ਨਾਲ ਉਹ ਵਿਅਕਤੀ ਹੀ ਖੁਸ਼ਹਾਲ ਨਹੀਂ ਹੁੰਦਾ, ਸਗੋਂ ਉਸ ਦੀ ਦੌਲਤ ਨਾਲ ਸਮਾਜ ਅਤੇ ਦੇਸ਼ ਵੀ ਖੁਸ਼ਹਾਲ ਹੁੰਦੇ ਹਨ। ਯੂਰਪ ਅਤੇ ਅਮਰੀਕਾ ਇਵੇਂ ਹੀ ਖੁਸ਼ਹਾਲ ਹੋਏ ਹਨ। ਦੌਲਤ ਉਹ ਧਨ ਹੈ ਜੋ ਤੁਸੀਂ ਆਪ ਆਪਣੇ ਯਤਨਾਂ ਨਾਲ ਆਪਣੇ ਜੀਵਨ ਵਿੱਚ ਕਮਾਉਂਦੇ, ਬਚਾਉਂਦੇ ਅਤੇ ਉਤਪਾਦਨ ਵਿੱਚ ਲਾਉਂਦੇ ਹੋ। ਦੌਲਤ ਹੌਲੀ-ਹੌਲੀ ਉਸਰਦੀ ਹੈ, ਪਰ ਜੇ ਉਸਰਦੀ ਰਹੇ ਤਾਂ ਬੋਹੜ ਵਾਂਗ ਫੈਲ ਜਾਂਦੀ ਹੈ ਅਤੇ ਦਰਿਆ ਦੇ ਵਹਿਣ ਵਾਂਗ ਤੇਜ਼ ਹੁੰਦੀ ਜਾਂਦੀ ਹੈ। ਦੌਲਤ ਜੂਆ ਖੇਡ ਕੇ, ਲਾਟਰੀ ਜਿੱਤ ਕੇ, ਬੇਈਮਾਨੀ ਕਰਕੇ ਜਾਂ ਦੂਜਿਆਂ ਦਾ ਹੱਕ ਮਾਰ ਕੇ ਨਹੀਂ ਉਸਰਦੀ। ਇਸ ਦੀ ਉਸਾਰੀ ਵਿੱਚ ਸਭਨਾਂ ਲਈ ਖੁਸ਼ਹਾਲੀ ਛੁਪੀ ਰਹਿੰਦੀ ਹੈ, ਕਿਉਂਕਿ ਦੌਲਤ ਦਾ ਆਧਾਰ ਮਿਹਨਤ ਹੈ। ਮਿਹਨਤ ਬਿਨਾਂ ਨਾ ਇਹ ਉਸਰਦੀ ਹੈ, ਨਾ ਹੀ ਟਿਕਦੀ ਹੈ। ਨਵੀਂ ਸੋਚ, ਕਾਰਜਸ਼ੀਲਤਾ ਅਤੇ ਮਿਹਨਤ ਦੌਲਤ ਦੇ ਥੰਮ੍ਹ ਹਨ। ਗਾਹਕ ਦੀ ਪ੍ਰਸੰਨਤਾ ਦੌਲਤ ਉਪਜਣ ਦਾ ਮੂਲ ਮੰਤਰ ਹੈ। ਅਚਾਨਕ ਮਿਲਿਆ ਧਨ ਸਾਡਾ ਵਿਹਾਰ ਵਿਗਾੜ ਦਿੰਦਾ ਹੈ, ਜਦੋਂ ਕਿ ਸਾਂਝੀ ਮਿਹਨਤ ਨਾਲ ਉਪਜੀ ਦੌਲਤ ਸਾਡੇ ਵਿਹਾਰ ਵਿੱਚ ਡੂੰਘਾਈ ਅਤੇ ਵਿਸ਼ਾਲਤਾ ਲਿਆਉਂਦੀ ਹੈ। 1 ਲੱਖ ਵਿੱਚੋਂ ਕੁਝ ਗਿਣਤੀ ਦੇ ਵਿਅਕਤੀ ਹੀ ਹੁੰਦੇ ਹਨ ਜਿਹੜੇ ਦੌਲਤ ਉਪਜਾਉਂਦੇ ਹਨ, ਬਾਕੀ ਧਨ ਹੀ ਕਮਾਉਂਦੇ ਹਨ। ਦੌਲਤ ਦਾ ਮੁੱਖ ਕਾਰਜ ਹੋਰ ਰੁਜ਼ਗਾਰ ਉਪਜਾਉਣਾ ਹੁੰਦਾ ਹੈ। ਨੌਕਰ ਦੀ ਤਨਖਾਹ ਭਾਵੇਂ ਲੱਖਾਂ ਰੁਪਏ ਪ੍ਰਤੀ ਮਹੀਨਾ ਹੋਵੇ, ਉਹ ਨੌਕਰ ਹੈ। ਉਹ ਦੂਜਿਆਂ ਲਈ ਰੁਜ਼ਗਾਰ ਨਹੀਂ ਉਪਜਾ ਸਕਦਾ, ਕਿਉਂਕਿ ਉਹ ਆਪ ਰੁਜ਼ਗਾਰ ਦਾ ਅਭਿਲਾਸ਼ੀ ਹੈ। ਦੌਲਤਮੰਦ ਹੋਰ ਰੁਜ਼ਗਾਰ ਪੈਦਾ ਕਰਕੇ ਹੋਰ ਲੋਕਾਂ ਨੂੰ ਆਪਣੀ ਦੌਲਤ ਵਧਾਉਣ ਵਿੱਚ ਭਾਈਵਾਲ ਬਣਾਉਂਦਾ ਹੈ। ਵੱਡੀਆਂ ਕੰਪਨੀਆਂ ਇਹੀ ਕਾਰਜ ਕਰਦੀਆਂ ਹਨ। ਕੰਪਨੀ ਵੱਡੀ ਹੁੰਦੀ ਜਾਂਦੀ ਹੈ, ਕਰਮਚਾਰੀ ਖੁਸ਼ਹਾਲ ਹੁੰਦੇ ਜਾਂਦੇ ਹਨ। ਇਵੇਂ ਦੌਲਤਮੰਦ ਵਿਅਕਤੀ ਆਪਣੀ ਕਮਾਈ ਨੂੰ ਸਰਮਾਏ ਵਿੱਚ ਬਦਲੀ ਜਾਂਦੇ ਹਨ। ਦੌਲਤਮੰਦ ਵਿਅਕਤੀ ਸ਼ਾਨ ਸ਼ੌਕਤ ਵਾਲਾ ਜੀਵਨ ਜੀ ਸਕਦੇ ਹਨ, ਪਰ ਉਹ ਸਾਦਾ ਜੀਵਨ ਜਿਉਂਦੇ ਹਨ। ਉਹ ਆਪਣੇ ਸਮੇਂ, ਸ਼ਕਤੀ ਅਤੇ ਧਨ ਨੂੰ ਦੌਲਤ ਉਪਜਾਉਣ ਲਈ ਵਰਤਦੇ ਹਨ। ਉਹ ਜਾਣਦੇ ਹਨ ਕਿ ਆਰਥਿਕ ਪੱਖੋਂ ਸੁਤੰਤਰ ਅਤੇ ਸਵੈ ਨਿਰਭਰ ਹੋਣਾ ਖਰਚੀਲੀ ਅਤੇ ਮਹਿੰਗੀ ਜੀਵਨ ਜਾਂਚ ਨਾਲੋਂ ਵਧੇਰੇ ਮਹੱਤਵਪੂਰਨ ਹੈ। ਸਵੈ ਵਿਸ਼ਵਾਸ ਕਾਰਨ, ਹੀਨ ਭਾਵਨਾ ਤੋਂ ਮੁਕਤ ਹੋਣ ਕਾਰਨ ਦੌਲਤਮੰਦ ਵਿਅਕਤੀ ਦਿਖਾਵੇ ਦੇ ਰੋਗ ਤੋਂ ਮੁਕਤ ਹੁੰਦੇ ਹਨ। ਉਹਨਾਂ ਨੇ ਸਭ ਕੁਝ ਆਪਣੇ ਯਤਨਾਂ ਨਾਲ ਉਸਾਰਿਆ ਹੁੰਦਾ ਹੈ। ਕਿਸਮਤ ਨੇ ਉਹਨਾਂ ਦੇ ਜੀਵਨ ਵਿੱਚ ਕੋਈ ਰੋਲ ਨਹੀਂ ਨਿਭਾਇਆ ਹੁੰਦਾ। ਉਹਨਾਂ ਵਿੱਚ ਸਥਿਤੀਆਂ ਵਿੱਚੋਂ ਅਵਸਰਾਂ ਨੂੰ ਦੇਖਣ ਦੀ ਯੋਗਤਾ ਹੁੰਦੀ ਹੈ। ਇੱਕ ਵਾਰੀ ਜਦੋਂ ਇੱਕ ਵਪਾਰੀ ਦੂਰ ਦੇ ਇੱਕ ਸ਼ਹਿਰ ਦੇ ਹੋਟਲ ਵਿੱਚ ਰਿਹਾ, ਤਾਂ ਜਦੋਂ ਸਵੇਰੇ ਉਸਨੇ ਅਖਬਾਰ ਮੰਗੀ ਤਾਂ ਉਸਨੂੰ ਜਾਣ ਕੇ ਹੈਰਾਨੀ ਹੋਈ ਕਿ ਇੰਨੇ ਵੱਡੇ ਸ਼ਹਿਰ ਵਿੱਚ ਕੋਈ ਅਖਬਾਰ ਹੀ ਨਹੀਂ ਛਪਦਾ ਅਤੇ ਬਾਹਰਲੇ ਅਖਬਾਰ ਦੁਪਹਿਰ ਤੋਂ ਪਿੱਛੋਂ ਪਹੁੰਚਦੇ ਹਨ। ਉਸਨੇ ਨਿਰਾਸ਼ ਸਥਿਤੀ ਵਿੱਚੋਂ ਮੌਕਾ ਵੇਖਿਆ ਅਤੇ ਉਸ ਵੱਲੋਂ ਜਾਰੀ ਕੀਤੇ ਅਖਬਾਰ ਨੇ ਉਸ ਇਲਾਕੇ ਦੇ ਹੀ ਨਹੀਂ, ਉਸ ਰਾਜ ਦੇ ਵਿਕਾਸ ਵਿੱਚ ਉੱਘਾ ਰੋਲ ਨਿਭਾਇਆ। ਕੋਈ ਵੀ ਵਿਅਕਤੀ ਦਿਨ ਵਿੱਚ ਕੇਵਲ 8 ਘੰਟੇ ਕੰਮ ਕਰਕੇ ਨਾ ਅਮੀਰ ਹੋ ਸਕਦਾ ਹੈ, ਨਾ ਖੁਸ਼ਹਾਲ ਅਤੇ ਨਾ ਹੀ ਦੌਲਤਮੰਦ। ਜੇਕਰ ਅਸੀਂ 8 ਘੰਟੇ ਵੀ ਕੰਮ ਨਹੀਂ ਕਰਦੇ ਤਾਂ ਕਾਰਨ ਕਿਧਰੇ ਲੱਭਣ ਜਾਣ ਦੀ ਲੋੜ ਨਹੀਂ ਕਿ ਅਸੀਂ ਖੁਸ਼ਹਾਲ ਕਿਉਂ ਨਹੀਂ ਹਾਂ। ਕਿਤਨੇ ਕੰਮ ਹਨ ਜਿਹੜੇ ਅਸੀਂ ਪੂਰੇ ਕਰਦੇ ਹਾਂ। ਕੰਮ ਨੂੰ ਬਿਨਾਂ ਪੂਰਿਆਂ ਕੀਤਿਆਂ ਕੋਈ ਵਿਕਾਸ ਨਹੀਂ ਵਾਪਰਦਾ, ਕੋਈ ਵੀ ਚੀਜ਼ ਅੱਗੇ ਨਹੀਂ ਜਾ ਸਕਦੀ। ਅਧੂਰੇ ਕਾਰਜ ਕਦੀ ਵੀ ਖੁਸ਼ਹਾਲੀ, ਵਿਕਾਸ ਜਾਂ ਸਫਲਤਾ ਦੇ ਪੜਾਅ ਨਹੀਂ ਬਣਦੇ। ਕਾਰਨ ਤੋਂ ਬਿਨਾਂ ਕੁਝ ਨਹੀਂ ਵਾਪਰਦਾ। ਸਿਆਣਾ ਵਿਅਕਤੀ ਪਰਿਸਥਿਤੀਆਂ ਨੂੰ ਬਦਲਣ ਦੀ ਥਾਂ ਆਪਣੇ ਆਪ ਨੂੰ ਪਰਿਸਥਿਤੀਆਂ ਅਨੁਸਾਰ ਢਾਲਣ ਲੱਗ ਪੈਂਦਾ ਹੈ, ਜਦੋਂ ਕਿ ਕਾਰਜਸ਼ੀਲ ਵਿਅਕਤੀ ਸਥਿਤੀਆਂ ਨੂੰ ਆਪਣੇ ਅਨੁਸਾਰ ਢਾਲਦੇ ਹਨ। ਇਸ ਜੀਵਨ ਵਿੱਚੋਂ ਹੀ ਰੁਜ਼ਗਾਰ ਉਪਜਦੇ ਹਨ। ਕਾਰਜਸ਼ੀਲ ਹੀ ਦੌਲਤ ਉਪਜਾਉਂਦੇ ਹਨ। ਜਿੱਥੇ ਗਾਹਕ ਦਾ ਨਿਰਾਦਰ ਹੁੰਦਾ ਹੈ, ਉਹ ਵਪਾਰ ਜਾਂ ਅਦਾਰੇ ਲੋਪ ਹੋ ਜਾਂਦੇ ਹਨ। ਸਰਕਾਰੀ ਦਫ਼ਤਰਾਂ ਵਿੱਚ ਅਫਸਰਾਂ ਅਤੇ ਕਰਮਚਾਰੀਆਂ ਦਾ ਹੀ ਮਹੱਤਵ ਹੈ। ਕੰਮ ਕਰਾਉਣ ਆਉਣ ਵਾਲੇ ਲੋਕਾਂ ਦਾ ਨਿਰਾਦਰ ਹੀ ਹੁੰਦਾ ਹੈ। ਇਹੀ ਕਾਰਨ ਹੈ ਕਿ ਸਰਕਾਰੀ ਨੌਕਰੀਆਂ ਫੈਲਣ ਦੀ ਥਾਂ ਸੁੰਗੜਨ ਲੱਗ ਪਈਆਂ ਹਨ ਅਤੇ ਨਿੱਜੀ ਖੇਤਰ ਆਪਣੀ ਚੰਗੇਰੀ ਕਾਰਗੁਜ਼ਾਰੀ ਕਾਰਨ ਬਲਵਾਨ ਹੋ ਰਿਹਾ ਹੈ। ਜਿਸ ਖੇਤਰ ਵਿੱਚ ਮੁਕਾਬਲਾ ਨਹੀਂ, ਉੱਥੇ ਵਿਕਾਸ ਵੀ ਨਹੀਂ ਵਾਪਰਦਾ। ਹਰ ਚੀਜ਼ ਦੀ ਅੰਤਲੀ ਪਰਖ ਮਾਰਕੀਟ ਵਿੱਚ ਹੋਵੇਗੀ। ਜੇ ਅਸੀਂ ਆਪਣੀ ਕਾਰਗੁਜ਼ਾਰੀ ਨਹੀਂ ਸੁਧਾਰਾਂਗੇ ਤਾਂ ਸਾਡੇ ਗਾਹਕ ਸਾਨੂੰ ਛੱਡ ਜਾਣਗੇ। ਹਰ ਵਿਅਕਤੀ ਹਰ ਵੇਲੇ ਜਾਂ ਕੁਝ ਵੇਚ ਰਿਹਾ ਹੁੰਦਾ ਹੈ ਜਾਂ ਕੁਝ ਖਰੀਦ ਵਰਤ ਰਿਹਾ ਹੁੰਦਾ ਹੈ। ਹਰ ਵਿਅਕਤੀ ਹਰ ਵੇਲੇ ਜਾਂ ਕੁਝ ਵੇਚ ਰਿਹਾ ਹੁੰਦਾ ਹੈ ਜਾਂ ਕੁਝ ਖਰੀਦ, ਖਰਚ, ਵਰਤ ਰਿਹਾ ਹੁੰਦਾ ਹੈ। ਕਿਸੇ ਵਸਤ ਦੇ ਤਿੰਨ ਪ੍ਰਮੁੱਖ ਪੱਖ ਹੁੰਦੇ ਹਨ: ਵਸਤ ਦਾ ਗੁਣ, ਵਸਤ ਦੀ ਕੀਮਤ ਅਤੇ ਵੇਚਣ ਵਾਲੇ ਦਾ ਵਿਹਾਰ। ਇੱਕੋ ਪ੍ਰਕਾਰ ਦੀਆਂ ਵਸਤਾਂ ਅਤੇ ਕੀਮਤਾਂ ਵਿੱਚ ਵਿੱਥ ਲਗਭਗ ਮਿਟਦੀ ਜਾ ਰਹੀ ਹੈ। ਅੰਤਰ ਕੇਵਲ ਦੁਕਾਨਦਾਰ ਦੇ ਵਿਹਾਰ ਦਾ ਰਹਿ ਗਿਆ ਹੈ। ਜਿਹੜਾ ਦੁਕਾਨਦਾਰ ਗਾਹਕਾਂ ਨੂੰ ਸੰਤੁਸ਼ਟ ਅਤੇ ਪ੍ਰਸੰਨ ਕਰੇਗਾ, ਬਾਜ਼ਾਰ ਵਿੱਚ ਉਹੀ ਟਿਕ ਸਕੇਗਾ। ਭੈੜੇ ਵਿਹਾਰ ਵਾਲੇ ਅਫਸਰਾਂ ਅਤੇ ਕਰਮਚਾਰੀਆਂ ਦਾ ਵੀ ਭੈੜੇ ਵਿਹਾਰ ਵਾਲੇ ਦੁਕਾਨਦਾਰਾਂ ਵਾਂਗ ਕੋਈ ਭਵਿੱਖ ਨਹੀਂ ਹੈ। ਮਾੜੀ ਕਾਰਗੁਜ਼ਾਰੀ ਵਾਲੇ ਸਕੂਲਾਂ, ਹਸਪਤਾਲਾਂ, ਬੈਂਕਾਂ ਆਦਿ ਦਾ ਕੋਈ ਭਵਿੱਖ ਨਹੀਂ ਹੈ। ਹੁਣ ਹਰ ਕਿਸੇ ਨੂੰ ਆਪਣੇ ਯਤਨਾਂ ਨਾਲ ਹੀ ਅਮੀਰ ਜਾਂ ਗਰੀਬ ਬਣਨਾ ਪਵੇਗਾ। ਹੁਣ ਵੇਚਣ ਵਾਲੇ ਦੀ ਨਹੀਂ, ਖਰੀਦਣ ਵਾਲੇ ਦੀ ਮਰਜ਼ੀ ਚੱਲੇਗੀ। ਪ੍ਰਸੰਨ ਗਾਹਕ ਦੌਲਤ ਉਪਜਾਉਣ ਦਾ ਕਾਰਜ ਕਰਦੇ ਹਨ। ਅਸੀਂ ਵਸਤਾਂ ਨਹੀਂ ਖਰੀਦਦੇ, ਅਸੀਂ ਆਪਣੀਆਂ ਸਮੱਸਿਆਵਾਂ ਦੇ ਹੱਲ ਖਰੀਦਦੇ ਹਾਂ।
ਦੌਲਤਮੰਦ ਨੂੰ ਆਪਣੀ ਮਿਹਨਤ ਵਿੱਚ ਵਿਸ਼ਵਾਸ ਅਤੇ ਆਪਣੀ ਯੋਗਤਾ ਵਿੱਚ ਭਰੋਸਾ ਹੁੰਦਾ ਹੈ। ਹਰੇਕ ਵੱਡੀ ਕੰਪਨੀ ਆਪਣੀ ਮਿਹਨਤ ਦੇ ਅਨੁਪਾਤ ਵਿੱਚ ਹੀ ਸਫਲ ਹੋਈ ਹੈ। ਹਰ ਸਧਾਰਨ ਵਿਅਕਤੀ ਨੂੰ ਆਪਣੇ ਘਰ ਵਿੱਚ ਮੰਜੇ ਦੀ ਥਾਂ ਪਲੰਘ ਲਿਆਉਣ ਵਾਸਤੇ ਲਗਭਗ 20 ਸਾਲ ਮਿਹਨਤ ਕਰਨੀ ਪਵੇਗੀ। ਦੌਲਤਮੰਦ ਪਰਿਵਾਰ ਦੀ ਸੰਤਾਨ ਜਿਸ ਖੇਤਰ ਵਿੱਚ ਵੀ ਜਾਂਦੀ ਹੈ, ਉੱਥੇ ਹੀ ਮੌਕੇ ਪੈਦਾ ਕਰਦੀ ਹੈ। ਪੰਜਾਬ ਦੇ ਹੀ ਇੱਕ ਵਿਅਕਤੀ ਨੇ ਇੱਕ ਬੈਂਕ ਨੂੰ ਪ੍ਰਫੁੱਲਤ ਕੀਤਾ, ਲਗਭਗ 20,000 ਪਰਿਵਾਰਾਂ ਨੂੰ ਰੁਜ਼ਗਾਰ ਦਿੱਤਾ। ਜਦੋਂ ਉਸ ਦਾ ਚਲਾਣਾ ਹੋਇਆ ਤਾਂ ਇਹਨਾਂ ਪਰਿਵਾਰਾਂ ਦੇ ਲਗਭਗ 1 ਲੱਖ ਜੀਆਂ ਦੀ 2 ਲੱਖ ਅੱਖਾਂ ਰੋ ਰਹੀਆਂ ਸਨ। ਦੌਲਤਮੰਦ ਵਿਅਕਤੀ ਸਮਾਜ ਅਤੇ ਦੇਸ਼ ਵਿੱਚੋਂ ਗਰੀਬੀ ਖਤਮ ਕਰਨ ਦਾ ਕਾਰਜ ਕਰਦੇ ਹਨ। ਇਹਨਾਂ ਦਾ ਜੀਵਨ ਖਰਚੀਲਾ ਨਹੀਂ, ਸਾਦਾ ਹੁੰਦਾ ਹੈ। ਵੇਖਿਆ ਗਿਆ ਹੈ ਕਿ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਹਨ, ਦੌਲਤ ਕਮਾਈ ਹੈ, ਉਹ ਆਦਤਾਂ ਵਿੱਚ ਸਾਦੇ ਸਾਦੇ ਹੁੰਦੇ ਹਨ, ਜਦੋਂ ਕਿ ਜਿਨ੍ਹਾਂ ਨੂੰ ਧਨ ਵਿਰਸੇ ਵਿੱਚ ਜਾਂ ਜਾਇਦਾਦ ਦੇ ਰੂਪ ਵਿੱਚ ਮਿਲਿਆ ਹੁੰਦਾ ਹੈ, ਉਹ ਆਪਣੀ ਅਯੋਗਤਾ ਛੁਪਾਉਣ ਲਈ ਮਹਿੰਗੀਆਂ ਚੀਜ਼ਾਂ ਪਹਿਨਦੇ ਵਰਤਦੇ ਹਨ ਅਤੇ ਬਨਾਵਟੀ ਤੇ ਓਪਰਾ ਜਿਹਾ ਜੀਵਨ ਜਿਉਂਦੇ ਹਨ। ਕਈ ਲੋਕਾਂ ਨੂੰ ਗਲਤ ਚੀਜ਼ਾਂ ਖਰੀਦਣ ਅਤੇ ਨਿਰੰਤਰ ਚੀਜ਼ਾਂ ਖਰੀਦਦੇ ਰਹਿਣ ਦਾ ਰੋਗ ਹੁੰਦਾ ਹੈ। ਲੋੜ ਤੋਂ ਬਿਨਾਂ ਖਰੀਦੀਆਂ ਚੀਜ਼ਾਂ ਚਿੰਤਾ ਉਪਜਾਉਂਦੀਆਂ ਹਨ ਅਤੇ ਅਜਿਹੀ ਚਿੰਤਾ ਸਾਡੀ ਕਾਰਜ ਕੁਸ਼ਲਤਾ ਨੂੰ ਘਟਾਉਂਦੀ ਹੈ। ਅਜਿਹੇ ਵਿਅਕਤੀ ਆਪਣੇ ਆਪ ਨੂੰ ਚੀਜ਼ਾਂ ਨਾਲ ਘੇਰ ਲੈਂਦੇ ਹਨ। ਜਿਵੇਂ ਵਿਦਵਤਾ ਇਸ ਗੱਲ ਵਿੱਚ ਹੈ ਕਿ ਕਹਿਣ ਲਈ ਬਹੁਤ ਕੁਝ ਹੋਣਾ ਪਰ ਚੁੱਪ ਰਹਿਣਾ, ਇਵੇਂ ਹੀ ਸਿਆਣਪ ਇਸ ਗੱਲ ਵਿੱਚ ਹੈ ਕਿ ਸਭ ਕੁਝ ਖਰੀਦਣ ਦੀ ਸਮਰੱਥਾ ਹੋਣੀ ਪਰ ਕੁਝ ਨਾ ਖਰੀਦਣਾ, ਜੀਵਨ ਦੇ ਸਾਰੇ ਸੁੱਖ ਹੋਣੇ ਪਰ ਕਿਸੇ ਸੁੱਖ ਦੀ ਲੋੜ ਨਾ ਪੈਣੀ ਤੰਦਰੁਸਤੀ ਦਾ ਪ੍ਰਮਾਣ ਹੈ। ਸਭ ਕੁਝ ਹੋਣ ਦੇ ਬਾਵਜੂਦ ਸਾਦੇ ਰਹਿਣਾ ਸੱਚੀ ਅਮੀਰੀ ਹੈ। ਜਾਪਾਨੀ ਵਪਾਰੀ ਕਹਿੰਦੇ ਹਨ, ਗਾਹਕ ਨੂੰ ਆਉਣ ਦਿਓ, ਮੁਨਾਫਾ ਨਾਲ ਆਵੇਗਾ। ਪ੍ਰਸੰਨ ਗਾਹਕ ਹੋਰ ਗਾਹਕਾਂ ਨੂੰ ਲਿਆਉਣ ਦਾ ਵਸੀਲਾ ਬਣਦਾ ਹੈ। ਜਿੱਥੇ ਗਾਹਕਾਂ ਦੀ ਭਰਮਾਰ ਹੋਵੇ, ਉੱਥੇ ਬਾਜ਼ਾਰ ਬਣਦਿਆਂ ਦੇਰ ਨਹੀਂ ਲੱਗਦੀ। ਬਾਜ਼ਾਰਾਂ ਵਿੱਚ ਜਿੰਨੀ ਵਧੇਰੇ ਚਹਿਲ-ਪਹਿਲ ਹੋਵੇਗੀ, ਉਸ ਦੇਸ਼ ਦੀ ਦੌਲਤ ਅਤੇ ਖੁਸ਼ਹਾਲੀ ਵਿੱਚ ਵੀ ਓਨਾ ਵਧੇਰੇ ਵਾਧਾ ਹੋਵੇਗਾ। ਕਈ ਵਿਅਕਤੀ ਮਗਰੋਂ ਆਮਦਨ ਹੋਣ ਦੀ ਆਸ ਵਿੱਚ ਪਹਿਲਾਂ ਹੀ ਖਰਚਾ ਵਧਾ ਲੈਂਦੇ ਹਨ। ਅਜਿਹੇ ਵਿਅਕਤੀ ਨਾ ਕੇਵਲ ਪਰਛਾਵਿਆਂ ਪਿੱਛੇ ਦੌੜਦੇ ਹਨ, ਉਹ ਆਪਣੇ ਹੀ ਕਦਮਾਂ ਵਿੱਚ ਅੜ ਕੇ ਡਿੱਗ ਵੀ ਪੈਂਦੇ ਹਨ। ਪਹਿਲਾਂ ਕਮਾਉਣਾ, ਫਿਰ ਖਰਚ ਕਰਨਾ ਅਤੇ ਕਮਾਈ ਵਿੱਚੋਂ ਕੁਝ ਲਗਾਤਾਰ ਬਚਾਉਣਾ ਅਤੇ ਉਸ ਨੂੰ ਸਰਮਾਏ ਵਿੱਚ ਬਦਲਣਾ ਜਿਹੜੇ ਸਿੱਖ ਲੈਂਦੇ ਹਨ, ਉਹਨਾਂ ਨੂੰ ਮਾਇਕ ਪੱਖੋਂ ਕਿਸੇ ਉੱਤੇ ਨਿਰਭਰ ਨਹੀਂ ਰਹਿਣਾ ਪੈਂਦਾ। ਅਜਿਹੇ ਵਿਅਕਤੀਆਂ ਵਿੱਚ ਹੀ ਅਣਗਾਹੇ ਨਵੇਂ ਰਾਹਾਂ ਤੇ ਟੁਰਨ ਦੀ ਅਤੇ ਆਪਣੀ ਸੰਤਾਨ ਨੂੰ ਉਡਾਣ ਲਈ ਖੁੱਲ੍ਹਾ ਆਕਾਸ਼ ਪ੍ਰਦਾਨ ਕਰਨ ਦੀ ਸਮਰੱਥਾ ਹੁੰਦੀ ਹੈ। ਵੇਖਿਆ ਗਿਆ ਹੈ ਕਿ ਜਿਹੜੇ ਦੌਲਤਮੰਦ ਹੁੰਦੇ ਹਨ, ਉਹਨਾਂ ਕੋਲ ਅਕਸਰ ਉਚੇਰੀ ਵਿੱਦਿਆ ਨਹੀਂ ਹੁੰਦੀ ਅਤੇ ਜਿਨ੍ਹਾਂ ਕੋਲ ਉਚੇਰੀ ਵਿੱਦਿਆ ਹੁੰਦੀ ਹੈ, ਉਹ ਦੌਲਤਮੰਦ ਨਹੀਂ ਹੁੰਦੇ। ਇਸ ਵਰਤਾਰੇ ਦੇ ਕਾਰਨ ਜਾਣਨ ਦੀ ਲੋੜ ਹੈ। ਜਿਹੜੇ ਲੋਕ ਉਚੇਰੀ ਵਿੱਦਿਆ ਪ੍ਰਾਪਤ ਕਰਦੇ ਹਨ, ਉਹ ਕੇਵਲ ਨੌਕਰੀ ਜੋਗੇ ਰਹਿ ਜਾਂਦੇ ਹਨ। ਉਚੇਰੀ ਵਿੱਦਿਆ ਪ੍ਰਾਪਤ ਕਰਦੇ ਕਰਦੇ ਉਹ ਕੁਝ ਕਰ ਗੁਜ਼ਰਨ ਦੀ ਸਮਰੱਥਾ, ਸਮਾਂ ਅਤੇ ਮੌਕੇ ਗੁਆ ਦਿੰਦੇ ਹਨ। ਉਚੇਰੀ ਵਿੱਦਿਆ ਪ੍ਰਾਪਤ ਕਰਨ ਵਾਲੇ ਵਿਅਕਤੀ ਸਿਧਾਂਤਕ ਹੋ ਜਾਂਦੇ ਹਨ। ਉਹ ਕੁਝ ਕਰਨ ਦੇ ਪੱਖੋਂ ਉਹਨਾਂ ਦਾ ਸਰੀਰ ਜਵਾਨੀ ਵਿੱਚ ਹੀ ਬੁੱਢਾ ਹੋ ਜਾਂਦਾ ਹੈ। ਉਹ ਕਾਰਜਾਂ ਦੀ ਥਾਂ ਵਿਚਾਰਾਂ ਵਿੱਚ ਵਧੇਰੇ ਰੁੱਝਦੇ ਹਨ।
ਉਚੇਰੀ ਵਿੱਦਿਆ ਪ੍ਰਾਪਤ ਕਰਕੇ ਅਸੀਂ ਸਿਆਣੇ ਹੋ ਜਾਂਦੇ ਹਾਂ ਕਿ ਨਹੀਂ, ਇਹ ਨਿਸ਼ਚੇ ਨਾਲ ਨਹੀਂ ਕਿਹਾ ਜਾ ਸਕਦਾ, ਪਰ ਇਹ ਨਿਸ਼ਚੇ ਨਾਲ ਕਿਹਾ ਜਾ ਸਕਦਾ ਹੈ ਕਿ ਅਸੀਂ ਕੋਈ ਅਮਲੀ ਕਾਰਜ ਕਰਨ ਦੇ ਖੇਤਰ ਵਿੱਚੋਂ ਬਾਹਰ ਨਿਕਲ ਜਾਂਦੇ ਹਾਂ। ਵਧੇਰੇ ਸਿਧਾਂਤਕ ਹੋਣ ਕਰਕੇ ਅਸੀਂ ਵਿਚਾਰ ਚਰਚਾ ਇੰਨੀ ਵਧੇਰੇ ਕਰ ਲੈਂਦੇ ਹਾਂ ਕਿ ਕੋਈ ਠੋਸ ਫੈਸਲਾ ਕਰ ਵੀ ਲਈਏ ਤਾਂ ਬੜੀ ਜਲਦੀ ਸਾਨੂੰ ਉਸ ਫੈਸਲੇ ਵਿੱਚੋਂ ਮੋਰੀਆਂ ਵਿਖਾਈ ਦੇਣ ਲੱਗ ਪੈਂਦੀਆਂ ਹਨ। ਇਵੇਂ ਸਾਡੀ ਸੋਚਣ ਸ਼ਕਤੀ ਸਾਡੀ ਤਾਕਤ ਹੋਣ ਦੀ ਥਾਂ ਸਾਡੀ ਕਮਜ਼ੋਰੀ ਹੋ ਨਿਬੜਦੀ ਹੈ। ਸਾਰੇ ਗਿਆਨੀ ਗਿਆਨ ਦੇ ਰੋਗ ਨਾਲ ਪੀੜਤ ਹਨ। ਉਹਨਾਂ ਦਾ ਵਿਹਾਰ ਸੋਚ ਨਾਲ ਫੈਲਣ ਦੀ ਥਾਂ ਸੁੰਗੜਨ ਲੱਗ ਪੈਂਦਾ ਹੈ। ਜਿਹੜੀਆਂ ਲੜਾਈਆਂ ਵਿਦਵਾਨ ਲੜਦੇ ਹਨ, ਤੋਬਾ ਤੋਬਾ। ਸਾਡੇ ਦੇਸ਼ ਦੀ ਡਿਗਰੀਆਂ ਵਾਲੀ ਜਵਾਨੀ ਇਸੇ ਰੋਗ ਤੋਂ ਪੀੜਤ ਹੈ। ਇਸ ਵਰਗ ਦੀ ਸ਼ਰਧਾ ਕੇਵਲ ਸਰਕਾਰੀ ਨੌਕਰੀ ਪ੍ਰਤੀ ਹੈ, ਬਾਕੀ ਸਭ ਖੇਤਰਾਂ ਪ੍ਰਤੀ ਨਫ਼ਰਤ ਹੀ ਨਫ਼ਰਤ ਹੈ। ਸਾਡੇ ਦੇਸ਼ ਵਿੱਚ ਬੇਰੁਜ਼ਗਾਰੀ ਕੇਵਲ ਸਰਕਾਰੀ ਨੌਕਰੀਆਂ ਦੇ ਪੱਖੋਂ ਹੈ, ਬਾਕੀ ਸਾਰੇ ਖੇਤਰ ਖੁੱਲ੍ਹੇ ਹਨ, ਜਿੱਥੇ ਵੰਗਾਰਾਂ ਦਾ ਹੜ੍ਹ ਆਇਆ ਹੋਇਆ ਹੈ। ਇਸ ਪ੍ਰਵਿਰਤੀ ਦੇ ਅੰਦਰ ਬਾਹਰ ਇੱਕ ਹੋਰ ਸਮੱਸਿਆ ਹੈ। ਸਾਡੀ ਦਿਲਚਸਪੀ ਨੌਕਰੀ ਵਾਲੇ ਕੰਮ ਵਿੱਚ ਨਹੀਂ, ਮਿਲਣ ਵਾਲੀ ਤਨਖਾਹ ਵਿੱਚ ਹੈ। ਅਸੀਂ ਤਨਖਾਹ ਦੇ ਸ਼ਰਧਾਲੂ ਹਾਂ। ਇਹ ਸ਼ਰਧਾ ਕੇਵਲ ਸਰਕਾਰੀ ਨੌਕਰੀ ਵਿੱਚ ਹੀ ਪ੍ਰਗਟਾਈ ਜਾ ਸਕਦੀ ਹੈ। ਕਹਿੰਦੇ ਹਨ, ਸਰਕਾਰੀ ਨੌਕਰੀ ਲੈਣੀ ਔਖੀ ਹੈ, ਕਰਨੀ ਔਖੀ ਨਹੀਂ। ਵਪਾਰ ਵਿੱਚ ਕੰਮ ਤਾਂ ਹਨ, ਪਰ ਕਰਨੇ ਔਖੇ ਹਨ। ਸੌਖੀਆਂ ਜਿੱਤਾਂ ਮਾਣਯੋਗ ਨਹੀਂ ਹੁੰਦੀਆਂ। ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਪੜ੍ਹੇ ਲਿਖੇ ਵਿਅਕਤੀ ਵਪਾਰ ਵਿੱਚ ਲੱਗੇ ਜਾਂ ਆਪਣਾ ਕੰਮ ਕਰਨ ਵਾਲੇ ਲੋਕਾਂ ਨੂੰ ਆਪਣੇ ਨਾਲੋਂ ਨੀਵਾਂ ਸਮਝਦੇ ਹਨ। ਇਹ ਪ੍ਰਵਿਰਤੀ ਕੇਵਲ ਗਰੀਬ ਦੇਸ਼ਾਂ ਵਿੱਚ ਹੀ ਹੈ ਅਤੇ ਇਸ ਪ੍ਰਵਿਰਤੀ ਕਾਰਨ ਹੀ ਇਹ ਦੇਸ਼ ਗਰੀਬ ਹਨ। ਇਹ ਵੀ ਗਰੀਬ ਦੇਸ਼ਾਂ ਵਿੱਚ ਹੀ ਹੈ ਕਿ ਇੱਥੇ ਨਿੱਕੀਆਂ ਨਿੱਕੀਆਂ ਸਰਕਾਰੀ ਨੌਕਰੀਆਂ ਤੇ ਲੱਗੇ ਵਿਅਕਤੀ ਦੌਲਤ ਉਪਜਾਉਣ ਵਾਲੇ ਵਪਾਰੀਆਂ, ਉਦਯੋਗਪਤੀਆਂ ਨੂੰ ਤੰਗ ਪਰੇਸ਼ਾਨ ਕਰਦੇ ਹਨ। ਇਹ ਸਾਡਾ ਦੁਰਭਾਗ ਹੈ ਕਿ ਇੱਥੇ ਦੌਲਤ ਮਾਣਨ ਵਾਲੇ ਦੌਲਤ ਉਪਜਾਉਣ ਵਾਲਿਆਂ ਨੂੰ ਮੁਸ਼ਕਲਾਂ ਵਿੱਚ ਪਾਉਂਦੇ ਹਨ। ਜਿਸ ਦੇਸ਼ ਵਿੱਚ ਦੌਲਤ ਉਪਜਾਉਣ ਵਾਲਿਆਂ ਦਾ ਮਹੱਤਵ ਉਜਾਗਰ ਨਹੀਂ ਹੁੰਦਾ, ਉਸ ਦੇਸ਼ ਦੀ ਆਰਥਿਕ ਸਥਿਤੀ ਬਦਲਣ ਦੀ ਸੰਭਾਵਨਾ ਵੀ ਨਹੀਂ ਹੋਵੇਗੀ। ਜਿਹੜੇ ਦੌਲਤਮੰਦ ਹੁੰਦੇ ਹਨ, ਉਹਨਾਂ ਨੇ ਕਿਤਾਬੀ ਜਾਂ ਸਿਧਾਂਤਕ ਗਿਆਨ ਦੀ ਥਾਂ ਵਿਹਾਰਕ ਗਿਆਨ ਨੂੰ ਤਰਜੀਹ ਦਿੱਤੀ ਹੁੰਦੀ ਹੈ। ਉਹਨਾਂ ਦੀ ਸੰਤਾਨ ਉਚੇਰੀ ਵਿੱਦਿਆ ਦੇ ਮਹੱਤਵ ਨੂੰ ਸਮਝਦੀ ਹੈ, ਪਰ ਉਦੇਸ਼ਹੀਨ ਪ੍ਰਾਪਤ ਕੀਤੀ ਵਿੱਦਿਆ ਦਾ ਉਹਨਾਂ ਲਈ ਕੋਈ ਮਹੱਤਵ ਨਹੀਂ। ਉਹ ਲੰਮੀਆਂ-ਲੰਮੀਆਂ ਬਹਿਸਾਂ ਵਿੱਚ ਨਹੀਂ ਪੈਂਦੇ। ਉਹ ਫੈਸਲੇ ਸੋਚ ਸਮਝ ਕੇ ਕਰਦੇ ਹਨ, ਪਰ ਫੈਸਲੇ ਕਰਕੇ ਫਿਰ ਨਹੀਂ ਸੋਚਦੇ, ਜਦੋਂ ਕਿ ਉਚੇਰੀ ਵਿੱਦਿਆ ਪ੍ਰਾਪਤ ਕਰਨ ਵਾਲਿਆਂ ਵਿੱਚ ਵਿੱਦਿਆ ਪ੍ਰਾਪਤ ਕਰਦਿਆਂ ਕਰਦਿਆਂ ਹਰ ਚੀਜ਼ ਲਈ ਉਤਸ਼ਾਹ ਅਤੇ ਜੋਸ਼ ਮੱਠਾ ਪੈ ਜਾਂਦਾ ਹੈ ਅਤੇ ਉਚੇਰੀ ਵਿੱਦਿਆ ਵਾਲਿਆਂ ਨੂੰ ਸੰਭਾਵਨਾਵਾਂ ਨਾਲੋਂ ਸੀਮਾਵਾਂ, ਮਿਲਣ ਵਾਲੇ ਲਾਭਾਂ ਨਾਲੋਂ ਪੈਣ ਵਾਲੇ ਘਾਟੇ ਵਧੇਰੇ ਵਿਖਾਈ ਦੇਣ ਲੱਗ ਪੈਂਦੇ ਹਨ। ਪ੍ਰਯੋਗ ਕਰਨਾ ਜਾਂ ਜੋਖਮ ਵਾਲਾ ਫੈਸਲਾ ਕਰਨਾ ਉਹਨਾਂ ਦੇ ਵੱਸ ਵਿੱਚ ਨਹੀਂ ਹੁੰਦਾ। ਨਿਰਸੰਦੇਹ ਦੌਲਤ ਅਤੇ ਵਿੱਦਿਆ ਵਿਚਕਾਰ ਰਿਸ਼ਤਾ ਵਿਸੰਗਤੀ ਅਤੇ ਵਿਰੋਧ ਵਾਲਾ ਹੈ। ਬਹੁਤ ਅਧਿਕ ਵਿੱਦਿਆ ਪ੍ਰਾਪਤ ਵਿਅਕਤੀ ਇਸ ਕਰਕੇ ਹੀ ਧਨਵਾਨ ਨਹੀਂ ਹੁੰਦੇ ਕਿਉਂਕਿ ਉਹ ਧਨਵਾਨ ਬਣਨ ਵਾਲੀ ਉਮਰ ਅਤੇ ਫੈਸਲੇ ਕਰਨ ਦਾ ਸਮਾਂ ਇਮਤਿਹਾਨਾਂ ਦੀ ਭੇਟ ਚੜ੍ਹਾ ਚੁੱਕੇ ਹੁੰਦੇ ਹਨ।
ਪਿੱਛੇ ਜਿਹੇ ਇੱਕ ਲੇਖਕ ਨੇ ਕਰੋੜਪਤੀ ਕਿਵੇਂ ਬਣੀਏ ਸਿਰਲੇਖ ਵਾਲੀ ਪੁਸਤਕ ਲਿਖੀ ਅਤੇ ਆਪਣੀ ਪੁਸਤਕ ਦੇ ਪ੍ਰਚਾਰ ਲਈ ਕਈ ਥਾਈਂ ਭਾਸ਼ਣ ਦਿੱਤੇ। ਉਸ ਨੂੰ ਅਕਸਰ ਪੁੱਛਿਆ ਗਿਆ ਕਿ ਤੁਸੀਂ ਦੂਜਿਆਂ ਨੂੰ ਕਰੋੜਪਤੀ ਬਣਨ ਦੇ ਢੰਗ ਤਰੀਕੇ ਨਾਲ ਦੱਸਦੇ ਹੋ, ਪਰ ਆਪ ਤੁਸੀਂ ਕਰੋੜਪਤੀ ਕਿਉਂ ਨਹੀਂ ਬਣ ਸਕੇ? ਉਸ ਦਾ ਉੱਤਰ ਇਹ ਸੀ ਕਿ ਉਸਨੇ ਗਲਤੀ ਇਹ ਕੀਤੀ ਕਿ ਉਸਨੇ ਜੀਵਨ ਦੇ 4 ਦਹਾਕੇ ਪ੍ਰੀਖਿਆਵਾਂ ਪਾਸ ਕਰਨ ਵਿੱਚ ਹੀ ਲਾ ਦਿੱਤੇ ਅਤੇ ਇਵੇਂ ਕਮਾਉਣ ਵਾਲੇ 20 ਕੀਮਤੀ ਵਰ੍ਹੇ ਗੁਆ ਦਿੱਤੇ। ਦੌਲਤ ਇਸ ਗੱਲ ਦੀ ਪਰਵਾਹ ਨਹੀਂ ਕਰਦੀ ਕਿ ਇਸ ਦੇ ਮਾਲਕ ਅਨਪੜ੍ਹ ਹਨ ਜਾਂ ਪੜ੍ਹੇ ਲਿਖੇ। ਉਪਰੋਕਤ ਚਰਚਾ ਦਾ ਅਰਥ ਇਹ ਨਹੀਂ ਲੈਣਾ ਚਾਹੀਦਾ ਕਿ ਉਚੇਰੀ ਵਿੱਦਿਆ ਨਹੀਂ ਲੈਣੀ ਚਾਹੀਦੀ, ਪਰ ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਉਚੇਰੀ ਵਿੱਦਿਆ ਤੁਹਾਨੂੰ ਅਪੰਗ ਬਣਾ ਕੇ ਕੇਵਲ ਨੌਕਰੀ ਜੋਗਾ ਕਰ ਦੇਵੇਗੀ, ਪਰ ਨੌਕਰੀ ਮਿਲੇਗੀ ਨਹੀਂ। ਜੇ ਤੁਸੀਂ ਆਪਣਾ ਕੰਮ ਕਰਨਾ ਹੈ ਜਾਂ ਵਪਾਰ ਜਾਂ ਉਤਪਾਦਨ ਦੇ ਖੇਤਰ ਵਿੱਚ ਜਾਣਾ ਹੈ, ਤਾਂ ਉਹੀ ਵਿੱਦਿਆ ਚੰਗੀ ਹੈ ਜਿਹੜੀ ਤੁਹਾਡੇ ਵਿੱਚ ਸੰਬੰਧਿਤ ਕੰਮ ਕਰਨ ਦੀ ਯੋਗਤਾ ਅਤੇ ਸਮਰੱਥਾ ਨੂੰ ਵਧਾਵੇ, ਨਹੀਂ ਤਾਂ ਵਿੱਦਿਆ ਹੀ ਤੁਹਾਡੇ ਰਾਹ ਦੀ ਰੁਕਾਵਟ ਬਣ ਜਾਵੇਗੀ। ਸਾਡੇ ਸਮਾਜ ਵਿੱਚ ਪੜ੍ਹੇ ਲਿਖੇ ਲੋਕਾਂ ਦੀ ਅਮੀਰੀ ਨੂੰ ਸਮਾਜ ਪ੍ਰਵਾਨਗੀ ਦੀ ਨਜ਼ਰ ਨਾਲ ਨਹੀਂ ਵੇਖਦਾ। ਚੰਗੇ ਮਹਿੰਗੇ ਕੱਪੜਿਆਂ ਵਾਲੇ ਪ੍ਰੋਫੈਸਰ ਜਾਂ ਹੀਰੇ ਦੀਆਂ ਮੁੰਦਰੀਆਂ ਵਾਲੇ ਡਾਕਟਰ ਆਦਿ ਨੂੰ ਆਪਣੇ ਕਿੱਤੇ ਵਿੱਚ ਮਾਹਿਰ ਨਹੀਂ ਸਮਝਿਆ ਜਾਂਦਾ। ਸਮਾਜ ਆਸ ਕਰਦਾ ਹੈ ਕਿ ਉਹ ਸਾਦੇ ਰਹਿਣ ਅਤੇ ਆਪਣੇ ਧਨ ਦੀ ਨੁਮਾਇਸ਼ ਨਾ ਲਾਉਣ। ਸਮਾਜ ਇਹਨਾਂ ਨੂੰ ਆਰਥਿਕ ਚਿੰਤਾਵਾਂ ਤੋਂ ਮੁਕਤ ਹੋਣ ਦੀ ਪ੍ਰਵਾਨਗੀ ਖਿੜੇ ਮੱਥੇ ਦਿੰਦਾ ਹੈ। ਜੇ ਤੁਸੀਂ ਆਰਥਿਕ ਪੱਖੋਂ ਸੁਤੰਤਰ ਨਹੀਂ, ਤਾਂ ਤੁਹਾਨੂੰ ਆਪਣਾ ਢੇਰ ਸਾਰਾ ਸਮਾਂ, ਸ਼ਕਤੀ ਅਤੇ ਸੋਚ ਨੂੰ ਇਸ ਪੱਖ ਪ੍ਰਤੀ ਚਿੰਤਾ ਕਰਦਿਆਂ ਗੁਜ਼ਾਰਨਾ ਪਵੇਗਾ। ਇਸ ਚਿੰਤਾ ਦਾ ਇਲਾਜ ਆਮਦਨ ਖਰਚ ਦਾ ਬਜਟ ਬਣਾਉਣਾ ਹੈ। ਪਰੇਸ਼ਾਨ ਲੋਕ ਬਜਟ ਬਣਾਏ ਜਾਂ ਵਿਉਂਤੇ ਬਿਨਾਂ ਜੀਵਨ ਗੁਜ਼ਾਰਦੇ ਹਨ, ਇਸ ਲਈ ਪਰੇਸ਼ਾਨ ਹਨ। ਜਿਸ ਖੇਡ ਦੇ ਨੇਮ ਨਹੀਂ ਹਨ, ਉਹ ਖੇਡ ਖੇਡਣ ਦੇ ਕੋਈ ਅਰਥ ਵੀ ਨਹੀਂ ਹਨ। ਕਈ ਲੋਕ ਸਫਲਤਾ ਨੂੰ ਕਿਸਮਤ ਨਾਲ ਜੋੜਦੇ ਹਨ। ਇਹ ਆਦਤ ਕੇਵਲ ਅਸਫਲ ਲੋਕਾਂ ਵਿੱਚ ਹੁੰਦੀ ਹੈ। ਤਾਸ਼ ਦੇ ਪੱਤੇ ਵੰਡ ਦਿੱਤੇ ਜਾਂਦੇ ਹਨ, ਪੱਤੇ ਨਹੀਂ ਬਦਲੇ ਜਾ ਸਕਦੇ, ਪਰ ਆਪਣੇ ਅਨੁਭਵ ਅਤੇ ਤਜਰਬੇ ਨਾਲ ਤੁਸੀਂ ਆਪਣੀ ਦੁੱਕੀ ਨਾਲ ਦੂਜੇ ਦੇ ਯੱਕੇ ਨੂੰ ਮਾਤ ਪਾ ਸਕਦੇ ਹੋ। ਜੇ ਸ਼ਤਰੰਜ ਖੇਡਣੀ ਆਉਂਦੀ ਹੋਵੇ ਤਾਂ ਕਈ ਵਾਰੀ ਪਿਆਦਾ ਸਿਪਾਹੀ ਵੀ ਬਾਦਸ਼ਾਹ ਨੂੰ ਘੇਰ ਲੈਂਦਾ ਹੈ। ਕਈ ਵਿਅਕਤੀ ਸਮਝਦੇ ਹਨ ਕਿ ਉਹਨਾਂ ਦਾ ਨਿਸ਼ਾਨਾ ਸਪਸ਼ਟ ਹੋ ਗਿਆ ਹੈ, ਸੋ ਉਹ ਨਿਸ਼ਚਿੰਤ ਹੋ ਕੇ ਸੌਂ ਜਾਂਦੇ ਹਨ ਅਤੇ ਸੁੱਤੇ ਰਹਿੰਦੇ ਹਨ। ਦੌਲਤਮੰਦ ਵਿਅਕਤੀ ਕੰਜੂਸ ਨਹੀਂ ਹੁੰਦੇ, ਸੰਜਮੀ ਹੁੰਦੇ ਹਨ। ਵੇਖਿਆ ਗਿਆ ਹੈ ਕਿ ਜਦੋਂ ਤੁਸੀਂ ਆਪਣੀ ਸਮਰੱਥਾ ਨਾਲੋਂ ਵਧੇਰੇ ਮਹਿੰਗੀ ਕੋਈ ਚੀਜ਼ ਖਰੀਦੋਗੇ ਤਾਂ ਤੁਹਾਨੂੰ ਲਗਾਤਾਰ ਕਈ ਮਹਿੰਗੀਆਂ ਚੀਜ਼ਾਂ ਖਰੀਦਣੀਆਂ ਪੈਣਗੀਆਂ, ਨਹੀਂ ਤਾਂ ਪਹਿਲੀਆਂ ਖਰੀਦੀਆਂ ਮਹਿੰਗੀਆਂ ਚੀਜ਼ਾਂ ਬੜੀਆਂ ਅਜੀਬ ਲੱਗਣਗੀਆਂ। ਆਪਣੇ ਪੈਸਿਆਂ ਨਾਲੋਂ ਦੂਜਿਆਂ ਦੇ ਪੈਸੇ ਖਰਚਣੇ ਸੌਖੇ ਹੁੰਦੇ ਹਨ। ਆਪਣੇ ਬੱਚਿਆਂ ਨੂੰ ਤੁਸੀਂ ਜਿੰਨੇ ਵਧੇਰੇ ਪੈਸੇ ਦੇਵੋਗੇ, ਉਹ ਓਨੇ ਘੱਟ ਬਚਾਉਣਗੇ। ਜਿੰਨੇ ਘੱਟ ਦੇਵੋਗੇ, ਉਹ ਓਨੇ ਵੱਧ ਬਚਾਉਣਗੇ। ਆਪਣੀ ਸੰਤਾਨ ਨੂੰ ਬਚਤ ਰਾਹੀਂ ਆਰਥਿਕ ਪੱਖੋਂ ਸੁਤੰਤਰ ਹੋਣ ਦੀਆਂ ਆਦਤਾਂ ਜੇ ਬਚਪਨ ਵਿੱਚ ਨਹੀਂ ਪਾਓਗੇ ਤਾਂ ਇਹ ਆਦਤਾਂ ਕਦੇ ਵੀ ਨਹੀਂ ਪੈਣਗੀਆਂ। ਜਦੋਂ ਅਸੀਂ ਆਪਣੇ ਪੈਸੇ ਖਰਚਦੇ ਹਾਂ ਤਾਂ ਸਾਡਾ ਨਿਰਣਾ, ਦ੍ਰਿਸ਼ਟੀਕੋਣ ਅਤੇ ਫੈਸਲਾ ਵੱਖਰੀ ਭਾਂਤ ਦਾ ਹੁੰਦਾ ਹੈ। ਜਦੋਂ ਤੱਕ ਕੋਈ ਵਿਅਕਤੀ ਆਪਣਾ ਕਮਾਇਆ ਖਰਚ ਨਹੀਂ ਕਰਦਾ, ਉਦੋਂ ਤੱਕ ਉਹ ਬਚਪਨ ਵਿੱਚ ਹੀ ਵਿਚਰਦਾ ਹੈ। ਜੋ ਕੁਝ ਮੇਰਾ ਹੈ ਅਤੇ ਜੋ ਕੁਝ ਮੇਰਾ ਨਹੀਂ, ਇਹ ਜਾਣ ਲੈਣਾ ਬੜਾ ਜ਼ਰੂਰੀ ਹੀ ਨਹੀਂ, ਬੜਾ ਲਾਭਕਾਰੀ ਵੀ ਹੈ।
ਦੌਲਤਮੰਦੀ ਦੂਜਿਆਂ ਲਈ ਰੁਜ਼ਗਾਰ ਪੈਦਾ ਕਰਨ ਦੀ ਯੋਗਤਾ ਹੈ। ਜਿਹੜਾ ਸਮਾਜ ਰੁਜ਼ਗਾਰ ਨਹੀਂ ਉਪਜਾਉਂਦਾ, ਉਹ ਖੁਸ਼ਹਾਲ ਵੀ ਨਹੀਂ ਹੁੰਦਾ। ਸਮੱਸਿਆ ਸੰਸਾਰ ਨੂੰ ਸੁਧਾਰਨ ਦੀ ਨਹੀਂ, ਆਪਣੇ ਆਪ ਨੂੰ ਉਸਾਰੂ ਕਾਰਜਾਂ ਵਿੱਚ ਲਾਉਣ ਦੀ ਹੈ। ਹਾਰੇ ਹੋਏ ਲੋਕਾਂ ਦੇ ਹਨੇਰੇ ਵਿੱਚ ਸੂਰਜ ਚਾੜ੍ਹਨ ਦੀ ਹੈ। ਕਲਪਨਾ ਨੂੰ ਸਿਰਜਣਾ ਵਿੱਚ ਬਦਲਣ ਦੀ ਹੈ। ਵਿਹਲ ਨੂੰ ਦੌਲਤ ਵਿੱਚ ਪਲਟਾਉਣ ਦੀ ਹੈ। ਬੈਠਿਆਂ ਨੂੰ ਦੌੜਨ ਦੀ ਹਿੰਮਤ ਦੇਣ ਦੀ ਹੈ। ਨੌਕਰੀ ਲਈ ਤਰਲੇ ਮਿੰਨਤਾਂ ਕਰਨ ਵਾਲਿਆਂ ਨੂੰ ਮਾਲਕ ਬਣਨ ਦੀ ਪ੍ਰੇਰਣਾ ਅਤੇ ਉਤਸ਼ਾਹ ਦੇਣ ਦੀ ਹੈ ਅਤੇ ਜਾਗਦੀਆਂ ਅੱਖਾਂ ਨਾਲ ਸੁਪਨੇ ਵੇਖਣ ਦੀ ਹੈ। ਤੁਸੀਂ ਨਰਿੰਦਰ ਸਿੰਘ ਕਪੂਰ ਦੁਆਰਾ ਰਚਿਤ ਇੱਕ ਲੇਖ ਜਾਗਦੀਆਂ ਅੱਖਾਂ ਦੇ ਸੁਪਨੇ ਸੁਣ ਰਹੇ ਸੀ।